ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਕੁੰਡਾ ਚੋਣਾਂ ਆਣ ਖੜਕਾਇਆ, ਕਰ ਲਓ ਦਲ ਬਦਲੀ। ਕੁੰਡਾ ਕਿਸਮਤ ਆਪ ਖੜਕਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਰੁੱਸੋ ਰੁੱਸੋ ਰੁੱਸਣ ਦਾ ਮੌਕਾ, ਆਪੇ ਆਣ ਮਨਾਵਣਗੇ। ਅਪਣੇ ਨਹੀਂ ਤੇ -ਜਰੂਰ ਵਿਰੋਧੀ, ਚੋਗਾ ਆਕੇ ਪਾਵਣਗੇ। ਚੁੱਗ ਲਓ ਚੁੱਗ ਲਓ ਜਿੱਥੋਂ ਮਿਲਦਾ, ਜਿਸ ਨੇ ਵੀ ਚੋਗਾ ਪਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਤਨੋਂ, ਮਨੋਂ, ਧਨੋਂ ਕਰ ਚੁੱਕੇ ਹੋ, ਪਾਰਟੀ ਦੀ ਤੁਸੀਂ ਸੇਵਾ। ਵਫ਼ਾਦਾਰੀ ਵਿੱਚ ਉਮਰ ਬੀਤ ਗਈ, ਅਜੇ ਤੱਕ ਨਾ ਮਿਲਿਆ ਮੇਵਾ। ਜੇ ਮੇਵਾ ਖੁਦ ਚੱਲ ਕੇ ਘਰ ਆਇਆ, ਤਾਂ ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਪੰਜ ਸਾਲ ਪੂਰੇ ਐਸ਼ ਕਰੋਗੇ, ਰੋਟੀ ਬਣ ਜਾਊ ਪੱਕੀ। ਏਧਰ ਓਧਰ ਮਾਰੋ ਟਪੂਸੀ, ਥਾਂ ਲੱਭਿਓ ਨਾ ਕੱਚੀ। ਆਪ ਖੁਸ਼, ਪਰਿਵਾਰ ਖੁਸ਼, ਹਰ ਵਾਰ ਜੇ ਰਾਹ ਅਪਨਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਗੁਰਪਾਲ ਸਰੋਏ ਨੇਤਾ ਉਹੀ, ਜੋ ਚਾਲ ਸਮੇਂ ਨਾਲ ਚੱਲੇ। ਗੁਰਪਾਲ ਸਰੋਏ ਨੇਤਾ ਉਹੀ, ਜੋ ਚਾਲ ਸਮੇਂ ਨਾਲ ਚੱਲੇ। ਬੇਪਰਵਾਹਾ ਹਉਮੈ ਵਿੱਚ ਉੱਡੇ, ਭੋਰਾ ਦੇਖੇ ਨਾ ਥੱਲੇ। ਖੰਭ ਟੁੱਟਣਗੇ ਦੇਖੀ ਜਾਊ, ਖੰਭ ਕੱਟਣਗੇ ਦੇਖੀ ਜਾਊ, ਹੁਣੇ ਕਿਉਂ ਸੋਗ ਮਨਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਨਵੀਂ ਪਾਰਟੀ ਨਵੇਂ ਤਰੀਕੇ, ਨਵੇਂ ਕਰਿਓ ਵਾਅਦੇ। ਲੋਕਤੰਤਰ ਵਿੱਚ ਲੋਕਾਂ ਦੇ ਨਿੱਤ ਨਵੇਂ ਹੁੰਦੇ ਇਰਾਦੇ। ਲਾਲਚ ਨਵਾਂ ਦੇ ਇਹਨਾਂ ਨੂੰ, ਸਕਦਾ ਹੈ ਭਰਮਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ। ਕੁੰਡਾ ਚੋਣਾਂ ਆਣ ਖੜਕਾਇਆ, ਕਰ ਲਓ ਦਲ ਬਦਲੀ। ਕੁੰਡਾ ਕਿਸਮਤ ਆਪ ਖੜਕਾਇਆ, ਕਰ ਲਓ ਦਲ ਬਦਲੀ। ਮੌਸਮ ਦਲ ਬਦਲੀ ਦਾ ਆਇਆ, ਕਰ ਲਓ ਦਲ ਬਦਲੀ।